ਹਾਂ,
ਅੱਜ ਇਹਨਾਂ ਦੇ ਪਾਉਣੇ ਪ੍ਰਧਾਨ ਸਾਹਿਬ
ਪਹਿਲਾਂ ਸਿੱਧੂ ਸਾਹਿਬ ਦੇ ਪਾਓ, ਸਿੱਧੂ ਸਾਹਿਬ ਦੇ,
ਅ ਬਾਈ, ਬਾਈ ਨਾਲ ਹੋ ਯਾਰ, ਬਾਈ ਜੀ, ਬਾਈ ਸਾਹਮਣੇ ਹੋ ਕੇ। ਹਾਂਜੀ ਬਾਈ, ਸਾਹਮਣੇ।
ਸਿੱਧੂ ਸਾਹਿਬ ਤੋਂ ਪਾਓ,
ਵਾਲੀਏ ਵਾਲੀਆ ਸਾਹਿਬ ਦਾ ਮੂੰਹ ਨਾ ਦੇਖੇ ਇੰਨੇ ਫੁੱਲ
ਸਿੱਧੂ ਸਾਹਿਬ ਤੋਂ ਪਾਓ।
ਇੱਧਰ ਹੀ ਸਿੱਟੀ ਜਾਣਾ, ਮੇਰੇ ਇੱਕੋ ਹੀ
ਨਹੀਂ ਤੁਸੀਂ ਨਹੀਂ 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 ਨਹੀਂ
ਆ ਮਾਰ
ਨਾ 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 ਮੈਂ ਕਿਹਾ ਮਾਨ ਸਾਹਿਬ
ਨਹੀਂ ਨਹੀਂ, ਸਿੱਧੂ ਸਾਹਿਬ, ਸਿੱਧੂ ਸਾਹਿਬ। Thank you, thank you,
ਮੋਹ ਮੋਹਨ ਜੀ ਹੱਥ ਹਾਂ।
ਹਾਂਜੀ, ਸਾਹਮਣੇ ਸਾਹਮਣੇ ਜੀ, ਸਾਹਮਣੇ। ਭਾਜੀ, ਸਾਹਮਣੇ ਦੇਖਿਓ ਜੀ। ਹਾਂਜੀ, ਸਾਹਮਣੇ।
ਆਜੋ ਸਾਰੇ ਇਕੱਠੇ ਹੋ ਕੇ।
ਪਾਓ ਲਓ ਜੀ, ਪਾਓ, ਉੱਥੇ ਬਹਿਨੇ ਆ ਨਾ,
ਹਾਂ ਹਾਂ
ਸਾਹਮਣੇ, ਇੱਕ ਮਿੰਟ, ਸਾਹਮਣੇ ਜੀ।
ਪਾਓ ਪਾਓ ਤੁਸੀਂ ਹਰ ਐਨ ਫੁੱਲ ਕਰਦੇ, ਮੂੰਹ ਨਾ ਦੇਖੇ ਲੱਗ ਜੇ ਸਾਰੇ ਵਧੀਆ
ਹਾਂਜੀ, ਸਾਹਮਣੇ ਜੀ, ਸਾਹਮਣੇ। ਪ੍ਰਧਾਨ ਜੀ, ਸਾਹਮਣੇ ਦੇਖਿਓ ਜੀ।
ਸਿੱਟੀ ਤੁਰੇ ਜਾਓ ਬਸ। ਇੱਧਰ ਫੜਾਓ ਮਾਨ ਸਾਹਿਬ ਨੂੰ, ਬਸ ਗਰਦਨ ਐ ਨੀਵੀਂ ਹੋ ਜਾਣ।
ਕੋਈ
ਪਾਦੇ ਪਾਦੇ
ਇੱਕ ਮਿੰਟ ਜੀ, ਪ੍ਰਧਾਨ ਜੀ, ਸਾਹਮਣੇ ਜੀ।
ਬਾਕੀ ਉਹਨੇ ਕਿੱਥੇ ਨੇ?
ਸਾਰੇ ਰਿਸ਼ਤੇਦਾਰ ਨੇ
ਸਾਹਮਣੇ ਦੇਖਿਓ ਜੀ, ਸਾਹਮਣੇ।
ਨੇ ਸਰਬਸੰਮਤੀ ਨਾਲ ਪੰਜਾਬ ਪ੍ਰਧਾਨ ਬਣਾਉਣ ਦਾ ਜਿਹੜਾ ਫੈਸਲਾ ਕਰਿਆ, ਉਹਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਬੜੇ ਮਾਣ ਤੇ ਦਾਅਵੇ ਨਾਲ ਕਹਿਣਾ ਕਿ ਮੈਂ ਬਾਬਾ ਦੀਪ ਸਿੰਘ ਦਾ ਭਗਤ ਹਾਂ ਤੇ ਹਮੇਸ਼ਾ ਉਹਨਾਂ ਨੂੰ ਨਾਲ ਲੈ ਕੇ ਚੱਲਦਾ, ਵੀ ਕਦੇ ਵੀ ਜਿਹੜੇ ਕੰਮ ਨੂੰ ਹੱਥ ਪਾਇਆ ਉਹ ਕਦੇ ਪਿੱਛੇ ਨਹੀਂ ਮੁੜ ਕੇ ਦੇਖਿਆ। ਤਾਂ ਪਰਸੋਂ ਦੀ ਗੱਲ ਆ, ਮੈਂ ਅੰਮ੍ਰਿਤ ਵੇਲੇ ਸਵੇਰੇ ਸੁਪਨਾ ਆਇਆ ਤੇ ਮੈਨੂੰ ਮੰਤਰੀ ਸਾਹਿਬ ਕਹਿ ਰਹੇ ਨੇ, ਕਹਿੰਦੇ ਯਾਰ ਤੇਰਾ ਵੱਡਾ ਭਰਾ ਵਾਲੀਆ ਮਿਹਨਤੀ ਬਹੁਤ ਆ, ਤੇ ਕਿਉਂ ਨਾ ਯਾਰ ਉਹਨੂੰ ਆਪਾਂ ਪੰਜਾਬ ਪ੍ਰਧਾਨ ਬਣਾ ਦਈਏ। ਮੈਂ ਫਿਰ ਵਾਲੀਆ ਜੀ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਆਹ ਗੱਲ, ਕਹਿੰਦਾ ਯਾਰ ਅਸੀਂ ਤਾਂ ਹੁਣੇ ਮਿਲ ਕੇ ਆਏ। ਮੈਂ ਕਿਹਾ ਫਿਰ ਇਹ ਮਹਾਰਾਜ ਦੀ ਦਿਸ਼ਾ ਨਿਰਦੇਸ਼ ਨੇ, ਉਹਨਾਂ ਦਾ ਹੀ ਆਸ਼ੀਰਵਾਦ ਆ, ਭਰਾਵਾ ਤਿਆਰੀ ਕਰ ਲਾ।
ਉਹ ਵੀ ਅੰਮ੍ਰਿਤ ਵੇਲੇ। ਹਾਂਜੀ,
ਇਹ ਅੱਜ ਇਹ ਹਾਰ ਪਾ ਕੇ ਤੁਸੀਂ ਬਿਠਾ ਕੇ ਤੁਹਾਡਾ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਹਾਂ, ਤੇ ਵਾਲੀਆ ਜੀ, ਤੁਹਾਨੂੰ ਇੱਕੋ ਇੱਕ ਬੇਨਤੀ ਕਰਦਾ ਵੀ ਜਿਸ ਇੱਛਾ ਨਾਲ, ਜਿਸ ਭਾਵ
ਲੁਧਿਆਣੇ ਦਾ ਪ੍ਰਧਾਨ ਸੀ। ਹੁਣ ਪੰਜਾਬ ਦੇ ਪੱਠਾ ਮਾਲਕਾਂ ਨੇ ਮੈਨੂੰ, ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਸਨੇ ਹਾਮੀ ਭੇਜੀ ਆ, WhatsApp ਆਏ ਹੋਏ ਨੇ ਉਹਨਾਂ ਦੇ ਵੀ ਅਸੀਂ ਤੁਹਾਡੇ ਨਾਲ ਆ। ਕਈ ਇੱਥੇ ਹਾਜ਼ਰ ਬੈਠੇ ਆ, ਜਿਹੜੇ ਚਲੋ ਨਹੀਂ ਆਏ ਉਹ ਕੋਈ ਨਹੀਂ, ਅਸੀਂ ਜਾ ਕੇ ਉਹਨਾਂ ਨੂੰ ਕਿਵੇਂ ਵੀ ਉਹਨਾਂ, ਕਿਉਂਕਿ ਸਾਰੇ ਸੌ ਪਰਸੈਂਟ ਤਾਂ ਕਦੇ ਵੀ ਨਹੀਂ ਆਉਂਦੇ ਹੁੰਦੇ, ਨਾਲ ਨੇ ਸਾਰੇ, ਕੁਛ ਉਹਨਾਂ ਦੇ ਬੰਦੇ ਆਏ। ਹੁਣ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੰਭਾਲੀ ਆ, ਲੇਕਿਨ ਮੈਂ ਵੀ ਇਸ ਹੌਸਲੇ 'ਚ ਫਿਰਦਾ ਵੀ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ ਨਾਲ ਨੇ। ਮੈਨੂੰ ਪੂਰਾ ਭਰੋਸਾ ਵੀ ਮੈਂ ਇਹਨਾਂ ਨੂੰ ਫੜ ਕੇ ਕੰਮ ਕਰਵਾ ਸਕਦਾ, ਕਿਉਂਕਿ ਜਦੋਂ ਮੈਂ ਸਹੀ ਕੰਮ ਇਹਨਾਂ ਕੋਲ ਲੈ ਕੇ ਜਾਣੇ ਆ ਤਾਂ ਮੈਨੂੰ ਲੱਗਦਾ ਨਹੀਂ ਮੈਨੂੰ ਮੋੜਨਗੇ, ਕਿਉਂਕਿ ਆਪਾਂ ਨਜਾਇਜ਼ ਕੰਮ ਨਹੀਂ ਕਹਿਣਾ ਇਹਨਾਂ ਨੂੰ, ਜਾਇਜ਼ ਕਹਿਣਾ। ਤਾਂ ਜਾਇਜ਼ ਤਾਂ ਆਮ ਆਦਮੀ ਪਾਰਟੀ ਕਰਦੀ ਹੈ, ਸਾਰਿਆਂ ਦੇ ਕੰਮ ਕਰਦੇ, ਦੁਸ਼ਮਣ ਦੇ ਵੀ ਕਰੀ ਜਾਂਦੀ ਆ। ਅਸੀਂ ਤਾਂ ਇਹਨਾਂ ਦੀ ਹਮਾਇਤੀ ਆ। ਮੈਂ ਹੁਣ ਇੱਥੇ ਇਹ ਵੀ ਬੇਨਤੀ ਕਰੂੰ ਸਿੱਧੂ ਸਾਹਿਬ ਨੂੰ ਵੀ ਨੈਕਸਟ ਜਦੋਂ ਸਾਡੀ ਪੰਜਾਬ ਦੀ ਮੀਟਿੰਗ ਹੋਵੇ, ਚਾਹੇ ਚੰਡੀਗੜ੍ਹ ਹੋਵੇ ਚਾਹੇ ਲੁਧਿਆਣੇ ਹੋਵੇ, ਅਰੋੜਾ ਜੀ ਨੂੰ ਇੰਡਸਟਰੀ ਮਿਨਿਸਟਰ ਨੇ ਆਪਣੇ, ਉਹ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ, ਕਿਉਂਕਿ ਸਾਡੇ ਬੈਸਟ ਦੇ ਹੀ ਉਹ ਮੰਤਰੀ ਬਣੇ ਨੇ। ਅਸੀਂ ਵੀ ਪੂਰਾ ਜ਼ੋਰ ਲਾਇਆ ਸਿੱਧੂ ਸਾਹਿਬ ਦੇ ਨਾਲ ਰਲ ਕੇ ਤੇ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਸਾਨੂੰ ਇਹ ਟਾਈਮ ਦਵਾ ਕੇ ਜਿੱਦਣ ਤੁਸੀਂ ਕਹੋਗੇ, ਉਹ ਇੰਡਸਟਰੀ ਦੇ ਮਿਨਿਸਟਰ ਨੇ, ਉਹਨਾਂ ਨੂੰ ਅਸੀਂ ਨਾਲੇ ਸਨਮਾਨਿਤ ਕਰਾਂਗੇ, ਨਾਲੇ ਉਹਨਾਂ ਤੋਂ ਜਿਹੜੀਆਂ ਮੰਗਾਂ ਹੋਰ ਸਾਡੀਆਂ ਨੇ ਉੱਥੇ ਵਿੱਚ ਹੀ ਗੋਇਲ ਸਾਹਿਬ ਨੂੰ ਬੁਲਾ ਲਾਂਗੇ, ਵਿੱਚ ਹੀ ਉਹ ਮੰਤਰੀ ਸਾਹਿਬ ਹੋ ਜਾਣਗੇ, ਇੱਥੋਂ ਹੋਰ ਸਿੱਧੂ ਸਾਹਿਬ ਜਿਵੇਂ ਵੀ ਕਹਿਣਗੇ, ਚਲੋ ਉਹ ਤਾਂ ਜਿਹਨੇ ਇਹਨਾਂ ਲੈ ਕੇ ਜਾਣਾ।
ਵਾਲੀਆ ਜੀ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ, ਪੂਰੇ ਪੰਜਾਬ ਦੇ ਵਿੱਚ ਮਿਲੀ ਹੈ ਜ਼ਿੰਮੇਵਾਰੀ। ਪਹਿਲ ਦੇ ਆਧਾਰ ਤੇ ਤੁਸੀਂ ਕਿਹੜਾ ਕੰਮ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਮਾਈਨਿੰਗ ਦਾ ਕੰਮ ਕਰਨਾ ਜੀ, ਉਹਦੇ ਸਾਡੇ ਬਹੁਤ ਪਿਸ ਰਹੇ ਨੇ ਲੋਕ। ਮਾਈਨਿੰਗ ਦੀ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਗੱਲ ਦੇਖਣ ਨੂੰ ਕੁਛ ਹੋਰ ਆ, ਗੱਲ ਕੁਛ ਹੋਰ ਆ, ਭੱਠਾ ਮਾਲਕਾਂ ਨੂੰ ਦਿੱਕਤ ਆ ਰਹੀ। ਉਹ ਗੱਲਾਂ ਕੁਛ ਕਈ ਨਹੀਂ ਦੱਸਣ ਵਾਲੀਆਂ ਹੁੰਦੀਆਂ ਇੱਥੇ ਟੈਲੀਫੋਨ 'ਤੇ। ਉਹ ਅਸੀਂ ਜਾ ਕੇ ਸਰਕਾਰ ਨੂੰ ਅੰਦਰੋਂ ਦੱਸਾਂਗੇ ਵੀ ਅੰਦਰੂਨੀ ਪ੍ਰੋਬਲਮ ਹੈ ਕਿੱਥੇ ਆ, ਅਫਸਰਾਂ ਬਣੀਓ ਪ੍ਰੋਬਲਮ ਕਿੱਥੇ ਆ ਅਤੇ ਕਿਵੇਂ ਇਹਨੂੰ ਕਰਨਾ ਆਪਾਂ। ਹੋ ਸਕਦਾ ਉਹ ਸਾਡੀ ਗੱਲ ਸਮਝ ਕੇ।
ਵਾਲੀਆ, ਕੀ ਨੌਬਤ ਆ ਗਈ ਤੁਹਾਨੂੰ ਅੱਜ ਬੈਨਰ ਲਗਾਉਣੇ ਪੈ ਗਏ, ਸੋਹੀ ਭਜਾਓ ਪੰਜਾਬ ਬਚਾਓ?
ਹਾਂ, ਉਹ ਛੇ ਸਾਲ ਦਾ ਜੀ ਇੱਕ ਤਾਂ ਸਾਡੇ ਦਫ਼ਤਰ 'ਤੇ ਕਬਜ਼ਾ ਕਰੀ ਬੈਠਾ ਸੀ, ਸਾਡਾ ਰਾਜਗੁਰੂ ਨਗਰ ਦਫ਼ਤਰ ਆ, ਜਾ ਕੇ ਦੇਖ ਲਓ।
ਦੋ ਸਾਲ ਦੀ ਟਰਮ ਹੁੰਦੀ ਹੈ, ਛੇ ਸਾਲ।
ਛੇ ਸਾਲ ਹੋ ਗਏ ਦਫ਼ਤਰ 'ਤੇ ਕਬਜ਼ਾ ਸੀ ਉਹਦਾ। ਅਸੀਂ ਸੀ ਪੀ ਸਾਹਿਬ ਨੂੰ ਦਰਖਾਸਤ ਦਿੱਤੀ, ਸੀ ਪੀ ਸਾਹਿਬ ਨੇ ਆਰਡਰ ਕੀਤੇ ਵੀ ਇਹਨੂੰ ਭਜਾਓ ਇੱਥੋਂ, ਇਹਨੂੰ ਭਜਾਓ ਵਾਲੀਆ ਸਾਹਿਬ ਨੂੰ, ਕਿਉਂਕਿ ਅਸੀਂ ਉੱਥੇ ਵੜਨ ਜੋਗੇ ਹੀ ਨਹੀਂ ਸੀਗੇ। ਜਦ ਅਸੀਂ ਕਹਿੰਦਾ ਪਰਚਾ ਦਰਜ ਕਰਾ ਦੂੰ ਮੈਂ ਤੁਹਾਡੇ 'ਤੇ। ਹੁਣ ਅਸੀਂ ਦਫ਼ਤਰ 'ਚ ਹਲੇ ਗਏ ਨਹੀਂ ਗੇ, ਦਫ਼ਤਰ ਬੈਨਰ ਲਾਇਆ ਹੋਇਆ ਆਪਣਾ, ਹੁਣ ਖੋਲ੍ਹਣਾ ਅਸੀਂ ਮੂਹਰਲੇ ਹਫ਼ਤੇ, ਪਹਿਲੇ ਹਫ਼ਤੇ ਸਤੰਬਰ ਦੇ, ਸਿੱਧੂ ਸਾਹਿਬ ਦੀ ਸਲਾਹ। ਕਿਉਂਕਿ ਜਿਹੜੇ ਬੰਦੇ ਡਿਕਟੇਟਰ ਕਰਦੇ ਆ ਨਾ, ਕੋਈ ਵੀ ਆ, ਚਾਹੇ ਮੈਂ ਕਿ ਡਿਕਟੇਟਰਸ਼ਿਪ ਕਰਨ ਲੱਗ ਜਾ, ਮੈਂ ਨਹੀਂ ਚੱਲ ਸਕਦਾ ਬਹੁਤਾ ਚਿਰ। ਲੋਕ ਪਤਾ ਨਹੀਂ ਛੇ ਸਾਲ ਉਹਨੂੰ ਕਿਵੇਂ ਝੱਲੀ ਗਏ। ਆਹੀ ਵਿਚਾਰੇ ਭਗਤ ਬੰਦੇ, ਦੇਖੋ ਬਾਣੀਆਂ ਪਰਿਵਾਰ ਜਿਹੜਾ ਹੁੰਦਾ ਨਾ, ਸਾਡੇ ਬਣ ਸਾਡੇ ਸਾਡੀ ਇੰਡਸਟਰੀ 'ਚ ਸਾਰੇ ਬਾਣੀਆਂ ਪਰਿਵਾਰ ਨੇ, ਜੱਟ ਜ਼ਿਮੀਂਦਾਰ ਬਹੁਤ ਘੱਟ ਨੇ, ਪੰਜ ਪਰਸੈਂਟ ਹੋਣਗੇ ਮਸਾਂ। ਹੁਣ ਇਹ ਵਪਾਰੀ ਜਿਹੜੇ ਲੋਕ ਹੁੰਦੇ ਆ, ਇਹ ਲੜਦੇ ਨਹੀਂ ਹੁੰਦੇ ਕਿਸੇ ਨਾਲ, ਅਗਲਾ ਕਹਿੰਦਾ ਯਾਰ ਨਿਬੇੜੋ ਇਹਦੇ ਨਾਲ ਜੋ ਵੀ ਹੈਗਾ। ਹੁਣ ਇਹ ਵਿਚਾਰੇ ਹੁਣ ਤੱਕ ਤਾਂ ਪੀਸੀ ਗਏ, ਹੁਣ ਜਦੋਂ ਸਾਡੇ ਘਰ ਵਿਕਣ ਤੱਕ ਆ ਗਏ, ਪਲਾਟ ਵਿਕਣ ਤੱਕ ਆ ਗਏ, ਔਰ ਇਹਨਾਂ ਨੇ ਅਖੀਰ ਨੂੰ ਆ ਕੇ ਜੀ ਮਤਲਬ ਹੱਥ ਪੈਰ ਮਾਰਨੇ ਸ਼ੁਰੂ ਕੀਤੇ ਆ, ਤਾਂ ਸਾਨੂੰ ਅਪਰੋਚ ਕੀਤਾ।
ਪਰ ਵਾਲੀਆ ਸਾਹਿਬ, ਉਲਟਾ ਉਹਨਾਂ ਨੇ ਤੁਹਾਡੇ ਉੱਤੇ ਆਰੋਪ ਲਾਏ ਸੀ ਕਿ ਤੁਸੀਂ
ਸਤਾਈ ਸੌ ਭੱਠੇ ਤੋਂ ਜਿੱਦਣ ਦਾ ਪ੍ਰਧਾਨ ਬਣਿਆ, ਤੇਰਾਂ ਸੌ ਭੱਠਾ ਰਹਿ ਗਿਆ।
ਮੈਂ ਕਰਦਾ ਮੈਂ।
ਰਾਜਗੁਰੂ ਨਗਰ ਦਫ਼ਤਰ ਵਾਲੇ 'ਚ ਕਬਜ਼ਾ ਕੀਤਾ। ਦੂਸਰਾ ਕੋਈ ਪ੍ਰਾਪਰਟੀ ਸੀ ਤੁਹਾਡੀ ਇੱਧਰ ਆਈ ਰੋਡ ਤੇ, ਤੇ ਉਸ ਪ੍ਰਾਪਰਟੀ ਦਾ ਵੀ ਆਰੋਪ ਲਾਇਆ ਕਿ ਉਹ ਪ੍ਰਾਪਰਟੀ 'ਚ ਤੁਸੀਂ ਗੜਬੜ ਕੀਤੀ।
ਹਾਂ, ਵੀਹ ਸਾਲ ਪਹਿਲਾਂ ਜੀ, ਸੁਣ ਲਓ ਗੱਲ, ਦੋ ਹਜ਼ਾਰ ਉਦੋਂ ਇਹ ਬੰਦਾ ਇਹਦਾ ਭੱਠਾ ਵੀ ਨਹੀਂ ਸੀ। ਵੀਹ ਸਾਲ ਪਹਿਲਾਂ ਪਲਾਟ ਸੀ, ਹਾਊਸ ਨੇ ਮਤਾ ਪਾ ਕੇ ਵੇਚਿਆ ਸੀ, ਠੀਕ ਆ ਜੀ, ਦੋ ਲੱਖ ਤਰਾਨਵੇਂ ਹਜ਼ਾਰ ਦਾ ਵੇਚਿਆ ਸੀ।
ਮੈਂ ਪਾਮ ਪਾਮ ਕੋਟ ਪਾਮ
ਵੀਹ ਅੱਜ ਇੱਕੀ ਸਾਲ ਹੋ ਗਏ ਉਸ ਗੱਲ ਨੂੰ।
ਉਹਦੇ ਚ ਹਾਊਸ ਨੂੰ ਹਿਸਾਬ ਦੇ
ਉਹਨੂੰ ਕਹਿੰਦੇ ਆ ਜੀ ਸਾਨੂੰ ਦੋ ਲੱਖ ਤਰਾਨਵੇਂ ਹਜ਼ਾਰ ਦਾ ਹਿਸਾਬ ਦੇ ਦਿਓ। ਤੁਸੀਂ ਮੈਨੂੰ ਐਂ ਕਰੋ, ਮੈਨੂੰ ਚੌਥੇ ਦਾ ਹਿਸਾਬ ਦੱਸ ਦਿਓ, ਤੁਹਾਡੀ ਜੇਬ 'ਚ ਕਿੰਨੇ ਪੈਸੇ ਸੀਗੇ ਅਤੇ ਕਿੰਨੇ ਤੁਸੀਂ ਖਰਚੇ, ਸਬਜ਼ੀ ਕਿੰਨੇ ਦੀ ਲੈ ਕੇ, ਦਾਲ ਕਿੰਨੇ ਦੀ ਲੈ ਕੇ,
ਬੈਲੀ ਆਪਣੇ
ਨਾਲੇ ਹਾਊਸ ਨੂੰ ਹਿਸਾਬ ਦੇ ਚੁੱਕੇ,
ਹਿਸਾਬ ਹੋ ਜੂ। ਯੂਨੀਅਨਾਂ ਦੇ ਕਦੇ ਹਿਸਾਬ ਹੁੰਦੇ ਆ, ਕਦੇ ਨਜਾਇਜ਼ ਵੀ ਖਰਚੇ ਹੁੰਦੇ ਆ, ਕਦੇ ਜਾਇਜ਼ ਵੀ ਖਰਚੇ ਹੁੰਦੇ ਆ।
ਬਿੱਦੂ ਦੇ ਮੁੰਡਾ ਹੋਣੇ
ਇਹ ਲੋਪ ਆਰੋਪ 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 ਲਾਉਣ ਨਾਲ ਕੁਛ ਨਹੀਂ ਹੁੰਦਾ ਹੁੰਦਾ।
ਹਾਊਸ ਨੂੰ ਹਿਸਾਬ ਵੀ ਦੇ ਚੁੱਕੇ ਆ।
ਹਾਊਸ ਨੇ ਮਤਾ ਪਾਇਆ, ਮੈਂ ਪਰ ਪਲਾਟ ਨਹੀਂ ਵੇਚਿਆ, ਸੈਕਟਰੀ ਨੇ ਔਰ ਕੈਸੀਅਰ ਨੇ ਪਲਾਟ ਦੇ ਪੈਸੇ ਆਏ ਨੇ। ਮੇਰੇ 'ਤੇ ਕਾਹਦਾ ਆਰੋਪ ਲਾਉਂਦੇ ਆ ਜੀ? ਮੈਂ ਕੋਈ ਮੈਂ ਇਕੱਲੇ ਨੇ ਵੇਚਤਾ ਪਲਾਟ? ਹਾਊਸ ਨੇ ਮਤਾ ਪਾਇਆ ਉਹਦਾ। ਜਿਹੜਾ ਆਹ ਕਬਜ਼ੇ ਵਾਲੀ ਗੱਲ ਤੁਸੀਂ ਕਰਦੇ ਹੋ, ਕੋਈ ਕਬਜ਼ਾ ਨਹੀਂ ਕੀਤਾ, ਦਫ਼ਤਰ ਸਾਂਝਾ ਸਭ ਦਾ।
ਸਰ ਜੇ
ਜੇ ਐ ਜੇ ਮੈਂਬਰ ਆਉਣਗੇ ਜਦੋਂ ਮਰਜ਼ੀ ਆ ਸਕਦੇ ਆ।
ਸਰ, ਦਫ਼ਤਰ ਇੱਕ ਕਹਿੰਦੇ ਐਸੋਸੀਏਸ਼ਨ ਦਾ ਵਾ, ਲੇਕਿਨ ਕਬਜ਼ਾ ਉਹ ਕਰੀ ਬੈਠੇ ਨੇ, ਕਿਸ ਤਰ੍ਹਾਂ ਹੋਇਆ ਪ੍ਰਧਾਨ ਤੁਸੀਂ ਕੋਲ?
ਉਹ ਨਹੀਂ ਕਰੀ ਬੈਠੇ, ਕਬਜ਼ਾ ਹੁਣ ਇਸ ਟਾਈਮ ਸਾਡੇ ਕੋਲ ਆ। ਕਬਜ਼ਾ ਨਹੀਂ, ਮਤਲਬ ਐਸੋਸੀਏਸ਼ਨ ਦਾ ਦਫ਼ਤਰ, ਅਸੀਂ ਉੱਥੇ ਡੀਲ ਕਰਦੇ ਆ, ਆ ਸਕਦੇ ਆ। ਉਹਨਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੜੋ ਨਾ ਇੱਥੇ, ਆਉਣ ਬੰਦੇ ਵਾਂਗੂ ਬੰਦਾ ਆਵੇ, ਐਜ ਏ ਮੈਂਬਰ ਆਵੇ, ਕੋਈ ਗੱਲ ਨਹੀਂ, ਚਾਹ ਪਾਣੀ ਪੀਓ ਉੱਥੇ, ਠੰਡਾ ਪੀਓ, ਏਸੀ 'ਚ ਬੈਠੋ। ਲੇਕਿਨ ਜੇ ਉਹ ਕਹਿੰਦਾ ਵੀ ਆ ਕੇ ਮੈਂ ਪ੍ਰਧਾਨਗੀ ਕਰੂੰਗਾ, ਉਹ ਨਹੀਂ ਹੋਣ ਦੇਣੀ। ਪ੍ਰਧਾਨ ਉਹੀ ਬੈਠ।
ਜੇ ਜੇ ਉਹ ਸੁਲ੍ਹਾ ਸੁਲ੍ਹਾ ਚਾਹੁੰਦੇ ਨੇ ਤੇ ਸ਼ਾਇਦ ਤੁਸੀਂ ਕਰ ਲਓਗੇ ਸੁਲ੍ਹਾ? ਚਲੋ ਠੀਕ ਹੈ, ਬਹਿ ਕੇ ਜੋ ਆਪਣੇ ਮਤਭੇਦ ਹੈ, ਮਤਭੇਦ ਖਤਮ ਹੋ ਜਾਣ।
ਨਹੀਂ, ਸੁਲ੍ਹਾ ਸੁਲ੍ਹਾ ਚਾਹਣ ਸੁਲ੍ਹਾ ਚਾਹਣ ਵਾਸਤੇ ਪਹਿਲਾਂ ਭੱਠਾ ਮਾਲਕ ਹੋਣਾ ਜ਼ਰੂਰੀ ਹੈ, ਉਹ ਭੱਠਾ ਮਾਲਕ ਹੀ ਨਹੀਂ ਹੈਗਾ।
ਪੱਠਾ ਮਾਲਕੀ ਨਹੀਂ ਹੈ, ਉਹਦੇ ਨਾਲ ਸੁਲ੍ਹਾ ਕਾਹਦੀ ਹੋ ਜੂਗੀ ਜੀ? ਸੁਲ੍ਹਾ ਤਾਂ ਭੱਠੇ ਵਾਲਿਆਂ ਨਾਲ ਹੋਊਗੀ ਨਾ ਜੀ। ਆਉਂ ਆਮ ਮੈਂਬਰ ਨੂੰ ਅਸੀਂ ਹਾਂ ਕਹਿੰਦੇ ਆ, ਸੱਦਾ ਦਿੰਦੇ, ਜਿਹੜਾ ਮਰਜ਼ੀ ਆ ਸਕਦਾ, ਕੋਈ ਗੱਲ।
ਛੇ ਸਾਲ ਪਹਿਲਾਂ ਸਤਾਈ ਸੌ ਓਕੇ।
ਅ, ਮੇਰਾ ਨਾਮ ਦਵਿੰਦਰ ਰਾਜਦੇਵ ਹੈ ਜੀ। ਮੈਂ ਭੱਠਾ ਮਾਲਕ ਐਸੋਸੀਏਸ਼ਨ ਪੰਜਾਬ ਦਾ ਐਕਸ ਪ੍ਰੈਜ਼ੀਡੈਂਟ ਹਾਂ ਔਰ ਪਿਛਲੇ ਪੰਜ ਛੇ ਸਾਲ ਤੋਂ
ਪਾਣੀ ਕੋ
ਇਸ ਐਸੋਸੀਏਸ਼ਨ ਤੋਂ ਪਾਸੇ ਹੋ ਕੇ ਇੱਕ ਸਧਾਰਨ ਭੱਠੇ ਮਾਲਕ ਵਾਂਗ ਹੀ ਮੈਂ ਆਪਣਾ ਕਾਰੋਬਾਰ ਕਰ ਰਿਹਾ, ਕਿਉਂਕਿ ਜਦੋਂ ਦੀ ਜ਼ਿੰਮੇਵਾਰੀ ਰਮੇਸ਼ ਮੋਹੀ ਤੇ ਉਹਨਾਂ ਦੀ ਟੀਮ ਨੇ ਸੰਭਾਲੀ, ਅਸੀਂ ਇਹਨਾਂ ਨੂੰ ਇਹੀ ਸੋਚਿਆ ਵੀ ਇਹ ਚੰਗੇ ਕੰਮ ਕਰਨਗੇ। ਔਰ ਕਿਉਂਕਿ ਇਹਨਾਂ ਦੀ ਟਰਮ ਸਿਰਫ ਦੋ ਸਾਲ ਦੀ ਸੀ, ਉਸ ਤੋਂ ਬਾਅਦ ਇਹਨਾਂ ਨੇ ਕਿਸੇ ਨਾਲ ਰਾਏ ਮਸ਼ਵਰਾ ਨਹੀਂ ਕੀਤਾ, ਸਿਰਫ ਇੱਕ ਮੀਟਿੰਗ ਬੁਲਾ ਕੇ ਆਪਣੇ ਆਪ ਹੀ ਪ੍ਰਧਾਨਗੀ ਐਕਸਟੈਂਡ ਕਰ ਲਈ ਔਰ ਤਕਰੀਬਨ ਛੇ ਸਾਲ ਹੋ ਚੁੱਕੇ ਆ। ਹੁਣ ਪੰਜਾਬ ਦੇ ਵਿੱਚ ਲੋਕਾਂ ਨੇ ਮਹਿਸੂਸ ਕੀਤਾ, ਸ- ਆਮ ਭੱਠੇ ਮਾਲਕਾਂ ਨੇ, ਵੀ ਜਿਹੜੇ ਸਾਡੇ ਮਸਲੇ ਨੇ ਉੱਥੇ ਦੇ ਉੱਥੇ ਖੜ੍ਹੇ ਹੈ, ਇੱਕ ਵੀ ਮਸਲਾ ਸਾਡਾ ਹੱਲ ਨਹੀਂ ਹੋ ਸਕਿਆ ਪਿਛਲੇ ਛੇ ਸਾਲਾਂ 'ਚ। ਤਾਂ ਸਾਨੂੰ ਦੁਬਾਰਾ ਤੋਂ ਉਹਨਾਂ ਨੇ ਵੰਗਾਰਿਆ, ਉਠਾਇਆ, ਅਸੀਂ ਫਿਰ ਇਕੱਠੇ ਹੋਏ। ਛੱਬੀ ਅਪ੍ਰੈਲ ਨੂੰ ਪਹਿਲੀ ਮੀਟਿੰਗ ਵੀ ਇਸੇ ਹੋਟਲ 'ਚ ਹੋਈ ਸੀ। ਉਦੋਂ ਅਸੀਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਵੀ ਤੁਸੀਂ ਪੰਜ ਮੈਂਬਰੀ ਕਮੇਟੀ ਬਣਾ ਦਿਓ ਜਿਹੜੀ ਇਲੈਕਸ਼ਨ ਨੂੰ ਕੰਡਕਟ ਕਰੇ। ਉਹਦੇ 'ਚ ਉਸ ਮੀਟਿੰਗ 'ਚ ਵੀ ਮੋਹੀ ਸਾਹਿਬ ਨੂੰ ਬੁਲਾਇਆ ਗਿਆ ਸੀ, ਇਹਨਾਂ ਦੀ ਸਾਰੀ ਟੀਮ ਨੂੰ ਬੁਲਾਇਆ ਗਿਆ ਸੀ, ਪਰ ਇਹਨਾਂ ਨੇ ਉਸ ਮੀਟਿੰਗ ਦਾ ਬਾਈਕਾਟ ਕੀਤਾ। ਅੱਜ ਦੀ ਮੀਟਿੰਗ ਵਿੱਚ ਵੀ ਇਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ ਆਓ, ਸਾਡੇ ਨਾਲ ਬੈਠ ਕੇ ਡਿਸਕਸ ਕਰੋ, ਜਿਹੜਾ ਵੀ ਕੋਈ ਕਾਬਲ ਬੰਦਾ ਹੈ। ਦੇਖੋ, ਹਮੇਸ਼ਾ ਕੋਈ ਪਾਵਰ ਕਿਸੇ ਕੋਲ ਨਹੀਂ ਰਹਿੰਦੀ। ਅੱਜ ਫਿਰ ਮੌਕਾ ਹੈ, ਆਪਾਂ ਬਹਿ ਕੇ ਜਿਹੜੇ ਮਸਲੇ ਨੂੰ ਹੱਲ ਕਰਨ ਵਾਸਤੇ ਇੱਕ ਚੰਗੀ ਟੀਮ ਬਣਾਈਏ। ਪਰ ਅਫਸੋਸ ਹੈ ਵੀ ਉਹਨਾਂ ਨੇ ਕਦੇ ਵੀ ਸਾਡੇ ਹੁੰਗਾਰੇ ਨੂੰ ਪੋਜ਼ੀਟਿਵਲੀ ਨਹੀਂ ਲਿਆ। ਸਾਨੂੰ ਮਜਬੂਰ ਹੋ ਕੇ ਅੱਜ ਇੱਥੇ ਇਕੱਠ ਰੱਖਣਾ ਪਿਆ। ਅਸੀਂ ਸਰਬਸੰਮਤੀ ਦੇ ਨਾਲ ਸਰਦਾਰ ਇੰਦਰਪਾਲ ਜੀ ਵਾਲੀਆ ਨੂੰ ਦੁਬਾਰਾ ਪ੍ਰਧਾਨ ਬਣਾਇਆ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਸਹਿਯੋਗ ਹੈ, ਇੱਥੋਂ ਮੰਤਰੀ ਅਰੋੜਾ ਸਾਹਿਬ ਦਾ ਸਹਿਯੋਗ ਹੈ ਔਰ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਭੱਠਿਆਂ ਨੂੰ ਜਿਹੜੇ ਵੀ ਲੇਬਰ ਲਾਜ਼ ਦੇ ਮਸਲੇ ਨੇ ਜਾਂ ਮਾਈਨਿੰਗ ਦੇ ਮਸਲੇ ਨੇ ਜਾਂ ਸਾਡੀਆਂ ਹੋਰ ਛੋਟੀ ਛੋਟੀਆਂ ਪ੍ਰੋਬਲਮ ਨੇ, R T O, D T O ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ, ਜਿਹੜੀਆਂ ਵੀ ਸਾਡੀਆਂ ਕੋਈ ਪ੍ਰੋਬਲਮ ਨੇ ਜੀ ਐਸ ਟੀ, ਉਹ ਸਾਰੀਆਂ ਜਿਹੜੀਆਂ, ਕਿਉਂਕਿ ਇਹ ਬੜੀ ਲੋਕ ਪੱਖੀ ਸਰਕਾਰ ਹੈ। ਜਿੰਨਾ ਹੁੰਗਾਰਾ ਇਸ ਸਰਕਾਰ ਨੂੰ ਮਿਲਿਆ, ਅਸੀਂ ਚਾਹੁੰਦੇ ਹਾਂ ਵੀ ਉਸ ਤੋਂ ਵੀ ਵੱਧ ਮਿਲੇ, ਕਿਉਂਕਿ ਇਹਨਾਂ ਦੀ ਨੀਤੀਆਂ ਬੜੀਆਂ ਸਾਫ਼ ਹੈ, ਲੋਕ ਪੱਖੀ ਨੇ। ਸੋ ਅਸੀਂ ਵਧਾਈ ਦਿੰਦੇ ਹਾਂ, ਅੱਜ ਐਮ ਐਲ ਏ ਸਾਹਿਬ ਆਏ ਨੇ ਔਰ ਉਮੀਦ ਕਰਦੇ ਹਾਂ ਵੀ ਸਾਡੀ ਭੱਠਾ ਉਦਯੋਗ ਨੂੰ ਆਉਣ ਵਾਲੇ ਟਾਈਮ 'ਚ ਜਿੰਨੀਆਂ ਵੀ ਮੁਸ਼ਕਲਾਂ ਉਹ ਸਾਡੀਆਂ ਹੱਲ ਕਰਕੇ ਦੇਣਗੇ, ਤਾਂ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਹਨਾਂ ਦੀ ਸਰਕਾਰ ਦੁਬਾਰਾ ਲਿਆ ਸਕੀਏ। ਬਹੁਤ ਮਿਹਰਬਾਨੀ।
ਵਾਲੀਏ ਨੂੰ ਪ੍ਰਧਾਨ ਬਣਾਇਆ ਗਿਆ।
ਪੰਜਾਬ ਦਾ ਕੀ ਆਸਾਂ ਉਮੀਦਾਂ ਰੱਖਦੇ ਹੋ?
ਅੱਜ ਪਾਮਕੋਟ ਹੋਟਲ ਵਿਖੇ ਸਮੁੱਚੇ ਪੰਜਾਬ ਦੇ ਭੱਠਾ ਮਾਲਕਾਂ ਨੇ ਇਕੱਠੇ ਹੋ ਕੇ ਇੱਕ ਸਮੂਹਕ ਰੂਪ ਵਿੱਚ ਫੈਸਲਾ ਲਿਆ ਕਿ ਸਰਦਾਰ ਇੰਦਰਪਾਲ ਸਿੰਘ ਵਾਲੀਆ ਜੀ, ਜਿਹੜੇ ਕਿ ਲੁਧਿਆਣਾ ਜ਼ਿਲ੍ਹਾ ਦੇ ਪ੍ਰਧਾਨ ਸੀ, ਉਹਨਾਂ ਦੇ ਪਿਛਲੇ ਕੀਤੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਪੰਜਾਬ ਦੀ ਜਿਹੜੀ ਪ੍ਰਧਾਨਗੀ ਦਾ ਤਾਜ ਅੱਜ ਸਰਬਸੰਮਤੀ ਨਾਲ ਪਹਿਨਾਇਆ ਗਿਆ। ਜਿੱਥੇ ਇੰਦਰਪਾਲ ਸਿੰਘ ਜੀ, ਉਹਨਾਂ ਦੇ ਵਾਲੀਆ ਜੀ, ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ, ਉੱਥੇ ਤਮਾਮ ਆਏ ਹੋਏ ਭੱਠਾ ਮਾਲਕ ਦੇ ਜਿੰਨੇ ਵੀ ਅਹੁਦੇਦਾਰ ਜਾਂ ਪੁਰਾਣੇ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਇਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਨੇਕ ਭਲੇ ਮਾਨਸ ਅਤੇ ਚੰਗੇ ਇਨਸਾਨ ਨੂੰ ਪੰਜਾਬ ਦੀ ਜਿਹੜੀ ਪ੍ਰਧਾਨਗੀ ਹੈ ਉਹਦੀ ਵਾਂਗਡੋਰ ਸੰਭਾਲੀ ਹੈ।
ਸਿੱਧੂ ਸਾਹਿਬ, ਇਹ ਪੱਠਾ ਮਾਲਿਕ ਕੁਛ ਇਹ ਨੇ, ਕੁਛ ਦੂਸਰੇ ਵੀ ਨੇ, ਉਹ ਵੀ ਜਦੋਂ ਮੀਟਿੰਗ ਕਰਦੇ ਨੇ, ਉਹ ਕਹਿੰਦੇ ਨੇ ਕਿਤੇ ਨਾ ਕਿਤੇ ਉਹ ਉਹਨਾਂ ਤੇ ਆਰੋਪ ਲਾਉਂਦੇ, ਇਹ ਉਹਨਾਂ ਤੇ ਆਰੋਪ ਲਾਉਂਦੇ ਨੇ, ਜਸਟੀਫਾਈਂਗ ਇਹ ਚੀਜ਼ ਹੋ ਗਈ
ਨਹੀਂ, ਮੈਂ ਤਾਂ ਕੋਈ ਹੋਰ ਸੁਣਿਆ ਨਹੀਂ, ਮੈਂ ਤਾਂ ਇੱਥੇ ਸਾਰੇ ਪੰਜਾਬ ਦੇ ਭੱਠਾ ਮਾਲਕ ਬੈਠੇ ਆ।
ਜੀ।
ਜੇ ਕੋਈ ਹੋਰ ਹੈਗਾ ਆਪਾਂ ਹਾਕ ਮਾਰ ਕੇ ਉਹਨਾਂ ਨੂੰ ਵੀ ਸੱਦ ਲੈਂਦੇ ਹਾਂ। ਜੇ ਕੋਈ ਲੱਗਦਾ ਵੀ ਉਹਨਾਂ ਦੀ ਕਮੀ ਪੇਸ਼ੀ ਆ ਜਾਂ ਕੋਈ ਉਹਨਾਂ 'ਚ ਕੋਈ ਇਹਨਾਂ ਤੋਂ ਕਾਬਲ ਕੋਈ ਹੋਰ ਪ੍ਰਧਾਨ ਆ, ਫਿਰ ਆਪਾਂ ਵਿਚਾਰ ਲਾਂਗੇ।
ਤੇ ਮੋਹੀ ਸਾਹਿਬ ਸਿੱਧਾ ਸਿੱਧਾ ਇਹਨਾਂ ਨੇ ਮੋਹੀ ਸਾਹਿਬ ਮੋਹੀ ਸਾਹਿਬ ਨੇ ਸਿੱਧਾ ਸਿੱਧਾ
ਪਰ ਸਮੁੱਚੇ ਪੰਜਾਬੀਆਂ ਨੇ
ਵੀ ਮੋ- ਮੋਹੀ ਸਾਹਿਬ ਭਜਾਓ।
ਕਿਹਾ ਤੇ ਕਾਂਗਰਸ ਤੇ ਇਹ ਆਪ ਦੀ ਲੜਾਈ ਹੈ, ਕਿਉਂਕਿ ਉਹ ਕਹਿੰਦੇ ਸੀ ਤੁਹਾਨੂੰ
ਮੋਹੀ ਸਾਹਿਬ ਭਜਾਓ, ਮੋਹੀ ਕਈ ਨੇ, ਕਈ ਮੋਹੀ ਨੇ, ਕੋਈ ਭੱਠੇ ਵਾਲਾ ਕਿ ਜਾਂ ਕੋਈ ਹੋਰ ਮੋਹੀ ਹੈ, ਭੱਠੇ ਵਾਲਾ ਮੋਹੀ ਹੈ ਕੋਈ ਨਹੀਂ।
ਪੱਠੇ ਵਾਲੇ ਨੇ ਜੀ, ਉਹ ਆਪਣੇ ਆਪ ਨੂੰ ਪੱਠੇ ਵਾਲੇ ਕਹਿੰਦੇ ਨੇ।
ਮੈਂ ਬੜਾ ਉਹਨਾਂ ਬਾਰੇ ਰੂਹ ਦਾ ਵਾਕਫ ਨਹੀਂ ਗਾ। ਜੇ ਇਹਨਾਂ ਨੇ ਦੁਖੀ ਹੋਇਆਂ ਨੇ ਕੋਈ ਬੈਨਰ ਲਾਇਆ ਤਾਂ ਉਹਦਾ ਮਤਲਬ ਜ਼ਰੂਰ ਕੋਈ ਹੋਊਗਾ ਵੀ ਇਹਨਾਂ ਨੂੰ ਕਿਉਂ ਬੈਨਰ ਲਾਉਣਾ ਪਿਆ।
ਸਿੱਧੂ ਸਾਹਿਬ, ਕੀ ਆਸਾਂ ਉਮੀਦਾਂ ਰੱਖਦੇ ਹੋ ਵਾਲੀਏ ਤੋਂ ਭੱਠੇ ਵਾਲੇ ਦੀ?
ਇਹਨਾਂ ਤੋਂ ਸਮੁੱਚੇ ਪੰਜਾਬ ਦੇ ਭੱਠਾ ਮਾਲਕ ਉਮੀਦ ਕਰਦੇ ਨੇ ਕਿ ਉਹਨਾਂ ਦੇ ਹੱਕਾਂ ਦੀ ਇਹ ਰਾਖੀ ਕਰਨਗੇ। ਪੰਜਾਬ ਦੀ ਉੱਨਤੀ ਦੇ ਤਰੱਕੀ ਵਿੱਚ ਵਪਾਰੀਆਂ ਦਾ ਵਿਸ਼ੇਸ਼ ਯੋਗਦਾਨ ਹੈ, ਚਾਹੇ ਉਹ ਭੱਠਾ ਮਾਲਕ ਹੋਣ, ਚਾਹੇ ਸਾਈਕਲ ਇੰਡਸਟਰੀ ਹੋਵੇ, ਚਾਹੇ ਛੋਟੀ ਵੱਡੀ ਇੰਡਸਟਰੀ ਹੈ, ਕੋਈ ਵੀ ਟ੍ਰੇਡ ਹੈ, ਕੋਈ ਮੈਂ ਸਮਝਦਾ ਵੀ ਇੱਕ ਰਿਕਸ਼ੇ ਵਾਲਾ ਉਸ ਦਾ ਵੀ ਪੰਜਾਬ ਦੀ ਉੱਨਤੀ ਦੇ ਤਰੱਕੀ ਵਿੱਚ ਯੋਗਦਾਨ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ। ਕਿਉਂਕਿ ਇਹ ਤਾਂ ਫਿਰ ਪੰਜਾਬ ਦਾ ਜਿੱਥੇ ਵੀ ਨਿਰਮਾਣ ਹੋਣਾ, ਨਵੇਂ ਨਵੇਂ ਜਿਹੜੇ ਪ੍ਰੋਜੈਕਟ ਆ ਰਹੇ ਨੇ, ਪੰਜਾਬ ਬਹੁਤ ਵੱਡੀ ਸਟੇਟ ਬਣ ਗਈ ਹੈ, ਉਹਦੇ ਵਿੱਚ ਵੀ ਭੱਠਾ ਮਾਲਕਾਂ ਦਾ ਜਿਹੜਾ ਯੋਗਦਾਨ ਹੈ। ਅਤੇ ਜਿੱਥੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਉੱਥੇ ਬੇਨਤੀ ਵੀ ਕਰੂੰਗਾ ਕਿ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸਮੁੱਚੇ ਪੰਜਾਬ ਦੇ ਭੱਠੇ ਮਾਲਕਾਂ ਨੇ ਤੁਹਾਨੂੰ ਵਾਲੇ ਜੀ ਪ੍ਰਧਾਨ ਬਣਾਇਆ, ਇਹਨਾਂ ਦੀਆਂ ਭਾਵਨਾ 'ਤੇ ਖਰੇ ਉਤਰਿਓ। ਸਮੁੱਚੀ ਆਮ ਆਦਮੀ ਪਾਰਟੀ ਦੀ ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਹਵੇ ਹਰੇਕ ਵਪਾਰੀ ਵਰਗ ਦੇ ਨਾਲ ਜਿਹੜਾ ਪੰਜਾਬ ਤੇ ਉੱਨਤੀ ਦੀ ਤਰੱਕੀ ਵਿੱਚ ਯੋਗਦਾਨ ਪਾ ਰਿਹਾ।
ਸਿੱਧੂ ਸਰਕਾਰ ਸਰਕਾਰ ਕਿੱਦਾਂ ਮਦਦ ਕਰ ਰਹੀ ਭੱਠਾ ਮਾਲਕਾਂ ਦੀ?
ਸਰ, ਜਿਵੇਂ ਇਹਨਾਂ ਨੂੰ ਸਰਬਸੰਮਤੀ ਨਾਲ ਸਰ ਸਰ ਸਰ
ਸਰਕਾਰ ਕਿੱਦਾਂ ਹੈਲਪ ਕਰ ਰਹੀ ਹੈ?
ਸਿੱਧੂ ਸਾਹਿਬ, ਦੇਖਿਆ ਜਾਂਦਾ ਅਕਸਰ ਭੱਠਾ ਮਾਲਕ ਨੂੰ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਦੇ ਚੱਕੇ ਜਾਣਗੇ।
ਦੇਖੋ, ਅਗਰ ਜੇ ਕੋਈ ਜਾਇਜ਼ ਮੰਗ ਹੈ, ਦੇਖੋ ਭੱਠਾ ਮਾਲਕਾਂ ਨੇ ਇਹਨਾਂ ਨੇ ਕੋਈ ਨਜਾਇਜ਼ ਗੱਲ ਤਾਂ ਕਹਿਣੀ ਨਹੀਂ ਹੈ। ਇਹਨਾਂ ਨੇ ਤਾਂ ਕੋਈ ਮਾਈਨਿੰਗ ਦੀ ਮਾੜੀ ਮੋਟੀ ਪ੍ਰੋਬਲਮ ਹੈ, ਉਹਦੇ ਵਿੱਚ ਜਿਹੜੀ ਇਹ ਇਹ ਵਫਦ ਬਣਾਉਣਗੇ, ਉਹਨਾਂ ਨੂੰ ਨਾਲ ਲੈ ਕੇ ਸਾਡੇ ਮਾਣਯੋਗ ਮੰਤਰੀ ਗੋਇਲ ਸਾਹਿਬ, ਬਰਿੰਦਰ ਗੋਇਲ ਜੀ ਨੇ, ਮੇਰੇ ਪਿਤਾ ਸਮਾਨ ਵੱਡੇ ਭਰਾ ਨੇ, ਉਹਨਾਂ ਕੋਲੇ ਨਾਲ ਲੈ ਜਾਵਾਂਗੇ, ਜਿਹੜੀਆਂ ਮਾੜੀਆਂ ਮੋਟੀਆਂ ਮੁਸ਼ਕਲਾਂ ਨੇ ਬਹਿ ਕੇ ਹੱਲ ਕਰਾਂਗੇ।
ਲੇਬਰ ਲਾਜ਼ ਹੈ, ਲੇਬਰ ਲੇਬਰ
ਸਰ ਸਰ
ਅੱਜ ਅੱਜ
Sir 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 sir
ਸਰ ਜੇ ਸਰਬਸੰਮਤੀ ਨਾਲ ਪ੍ਰਧਾਨਗੀ ਮਿਲੀ ਆ, ਕਹਿੰਦਾ ਮਤਲਬ ਇਹਨਾਂ ਨੇ ਚੰਗੇ ਕੰਮ ਕੀਤੇ ਨੇ ਤਦੀ ਮਿਲੀ ਹੈ।
ਦੇਖੋ, ਅਗਰ ਕੋਈ ਐਮ ਐਲ ਏ ਨੂੰ ਮੰਤਰੀ ਬਣਾਇਆ ਜਾਂਦਾ ਤਾਂ ਉਹਦੇ ਕੀਤੇ ਕੰਮਾਂ ਨੂੰ ਦੇਖ ਕੇ ਹੀ ਪਾਰਟੀ ਮਾਣ ਦਿੰਦੇ ਆ ਨਾ। ਅਗਰ ਇਹਨਾਂ ਨੇ ਲੁਧਿਆਣੇ ਦੀ ਪ੍ਰਧਾਨਗੀ ਚਲਾਈ ਤਾਂ ਇਹਨਾਂ ਨੂੰ ਅੱਜ ਮਾਲਕਾਂ ਨੇ ਉਸ ਗੱਲ ਤੋਂ ਖੁਸ਼ ਹੋ ਕੇ ਇਹਨਾਂ ਦੀ ਪ੍ਰਧਾਨਗੀ ਦੀ ਜਿਹੜੀ ਪੱਦ ਆ ਉਹਦੇ ਤੋਂ ਪ੍ਰਭਾਵਿਤ ਹੋ ਕੇ ਅੱਜ ਪੰਜਾਬ ਦੀ ਪ੍ਰਧਾਨਗੀ ਦਿੱਤੀ ਹੈ। ਮੈਂ ਸਮਝਦਾ ਬਹੁਤ ਵੱਡੇ ਮਾਣ ਦੀ ਗੱਲ ਆ ਅਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੀ ਹੈ ਵੀ ਭਰਾਵੋ, ਅੱਗੇ ਲੁਧਿਆਣਾ ਛੋਟਾ ਸੀ, ਹੁਣ ਸਮੁੱਚੇ ਪੰਜਾਬ ਦੇ ਤੁਸੀਂ ਪ੍ਰਧਾਨ ਹੋ। ਜਿਹੜੀ ਅੱਗੇ ਤੁਸੀਂ ਟੀਮ ਵੀ ਬਣਾਉਣੀ ਹੈ ਉਹ ਵੀ ਡਾਊਨ ਟੂ ਅਰਥ ਬੰਦੇ, ਉਹ ਬੰਦੇ ਬਣਾਉਣੇ ਨੇ ਜਿਹੜੇ ਪੰਜਾਬ ਦੇ ਪੱਠਾ ਮਾਲਕਾਂ ਦੇ ਜਿੱਥੇ ਹੱਕਾਂ ਦੀ ਰਾਖੀ ਕਰਨ, ਉੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ।
ਸਰ, ਅੱਜ ਕੇਜਰੀਵਾਲ ਜੀ ਦਾ ਜਨਮ ਦਿਨ ਵੀ ਹੈ ਜੀ।
ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਬਹੁਤ ਬਹੁਤ ਮੁਬਾਰਕ ਹੋਵੇ ਉਹਨਾਂ ਨੂੰ।
ਅੱਜ ਮੈਂ ਸਭ ਤੋਂ ਪਹਿਲਾਂ ਤਾਂ ਕ੍ਰਿਸ਼ਨ ਜਨਮ ਅਸ਼ਟਮੀ ਦੀ ਸਮੁੱਚੇ ਪੰਜਾਬੀਆਂ ਨੂੰ, ਹਲਕਾ ਆਤਮਨਗਰ ਦੇ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਉਹ।
ਉੱਥੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਜਨਮ ਦਿਨ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਉਹਨਾਂ ਦੇ ਕੀਤੇ ਕੰਮਾਂ ਦੀ ਸ਼ਲਾਘਾ ਕਰਦਾ ਜੋ ਦਿੱਲੀ ਵਿੱਚ ਉਹਨਾਂ ਨੇ ਜਿਹੜੀ ਹੈ ਸੀ ਐਮ ਦੀ ਕੁਰਸੀ ਨੂੰ ਇੱਕ ਸੇਵਾ ਵਜੋਂ ਬਦਲ ਕਰਿਆ, ਉਹਦੇ ਲਈ ਵੀ ਉਹਨਾਂ ਦਾ ਧੰਨਵਾਦ ਕਰਦਾ।
ਠੀਕ ਹੈ।